ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਆਖਰ ਗੁਰਦਾਸਪੁਰ ਪੁਲਿਸ ਵੱਲੋਂ ਵਿਜੀਲੈਂਸ ਵੱਲੋਂ ਜਾਰੀ ਕੀਤੀ ਗਈ ਲਿਸਟ ਦੇ ਆਧਾਰ ਤੇ ਥਾਣਾ ਸਿਟੀ ਅੰਦਰ ਇੱਕ ਸੌ ਅਠਾਈ ਟੀਚਿੰਗ ਫੈਲੋਜ਼ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਵਿਜੀਲੈਂਸ ਵਿਭਾਗ ਮੋਹਾਲੀ ਵੱਲੋਂ ਅਠਾਈ ਅਗਸਤ ਦੋ ਹਜ਼ਾਰ ਤੇਈ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਮੁਖੀਆਂ ਨੂੰ ਜਾਰੀ ਕੀਤੇ ਗਏ ਪੱਤਰ ਦੇ ਆਧਾਰ ਤੇ ਇੱਕ ਨਿੱਜੀ ਅਖਬਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ, ਜੋ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਹੀ ਉਹਨਾਂ ਇੱਕ ਸੌ ਅਠਾਈ ਹੋਰ ਟੀਚਿੰਗ ਫੈਲੋਜ਼ ਦੇ ਖਿਲਾਫ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਜਾ ਸਕਦਾ ਹੈ, ਜਿਨ੍ਹਾਂ ਤੇ ਜਾਲੀ ਤਜਰਬਾ ਤੇ ਹੋਰ ਸਰਟੀਫਿਕੇਟ ਦੇ ਆਧਾਰ ਤੇ ਟੀਚਿੰਗ ਫੈਲੋ ਦੀ ਨੌਕਰੀ ਹਾਸਲ ਕਰਨ ਦਾ ਦੋਸ਼ ਸੀ।
ਇਹ ਜਿਹੜੀ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਨੌਂ ਸਾਲ ਦੇ ਵਿੱਚ ਜਿਹੜੀ ਭਰਤੀ ਹੋਈ ਸੀ, ਉਹ 'ਚ ਕੁਝ ਟੀਚਰਾਂ ਨੇ ਜਿਹੜੇ ਹੈਗੇ ਸੀ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਤੇ ਕੁਝ ਨੇ ਰੂਰਲ ਸਰਟੀਫਿਕੇਟ ਜਿਹੜੇ ਉਹ ਜਾਅਲੀ ਬਣਾਏ ਹੋਏ ਸੀ। ਉਹ ਜਿਹੜੀ ਵਿਜੀਲੈਂਸ ਦੇ ਮੁੱਖ ਡਾਇਰੈਕਟਰ ਹੈਗੇ, ਉਹਨਾਂ ਨੇ ਚੰਡੀਗੜ੍ਹ ਨੇ ਇਨਕੁਆਇਰੀ ਕੀਤੀ, ਜਿੱਥੇ ਇੱਕ ਸੌ ਅਠਾਈ ਟੀਚਰਾਂ ਦੇ ਖਿਲਾਫ ਟੋਟਲ ਮੁਕੱਦਮਾ ਦਰਜ ਹੋਇਆ ਹੈ। ਅ, ਇਹਦੇ ਵਿੱਚ ਜਿਹੜੇ ਆ ਕਾਫੀ ਟੀਚਰ ਜਿਹੜੇ ਸਰਵਿਸ ਕਰ ਰਹੇ ਨੇ, ਸ਼ਾਇਦ ਇੱਕ ਦੋ ਮੈਨੂੰ ਪਤਾ ਲੱਗਾ ਵੀ ਇੱਕ ਅੱਧਾ ਕੋਈ ਰਿਟਾਇਰ ਹੁਣ ਹੋ ਚੁੱਕਾ ਆ, ਬਾਕੀ ਸਾਰੇ ਅਜੇ ਜੋਬ ਕਰ ਰਹੇ ਨੇ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਚਾਰ ਸੌ ਪੈਂਹਠ, ਛਿਆਹਠ, ਸਤਾਹਠ, ਇਕਹੱਤਰ ਅਫੈਂਸ 'ਚ ਜਿਹੜਾ ਮੁਕੱਦਮਾ ਨੰਬਰ ਅਸੀਂ ਦੋ ਸੌ ਇਕਾਹਠ ਕੱਲ੍ਹ ਅਸੀਂ ਤੀਹ ਬਾਰਾਂ ਨੂੰ ਦਰਜ ਕੀਤਾ ਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਹੈ ਜੀ। ਇਹਦੇ 'ਚ ਅਸੀਂ ਕਿਉਂਕਿ ਇਸ ਅਫੈਂਸ ਦੇ ਵਿੱਚ ਅਸੀਂ ਨੋਟਿਸ ਦੇਣੇ ਆ ਤਾਂ ਜੋ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨ ਲਈ ਸਾਡੇ ਪੇਸ਼ ਹੋਣਾ ਪਏਗਾ। ਅਗਲੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਫਿਰ ਅਗਲੀ ਵੀ ਅਗਲੀ ਗੱਲਬਾਤ ਆਏਗੀ ਸਫਾ ਮਿਸਲ ਤੋਂ ਵੀ ਅਸੀਂ ਤੁਹਾਡੇ ਨਾਲ ਨਾਲੋਂ ਨਾਲ ਸ਼ੇਅਰ ਕਰ ਦਾਂਗੇ ਜੀ।
ਸਰ ਜੀ, ਸ਼ਿਕਾਇਤਕਰਤਾ ਕੌਣ ਸੀ, ਤੁਹਾਨੂੰ ਪਤਾ ਲੱਗਾ?
ਇਹਦੇ 'ਚ ਜਿਹੜੇ ਅ, ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਉਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ ਸੀ। ਇਹਦੇ 'ਚ ਵੀ ਇੱਕ ਬਹੁਤ ਹੀ ਕਿਸੇ ਸੂਝਵਾਨ ਪ੍ਰੈਸ ਵਾਲਿਆਂ ਨੇ ਵੀ ਗੁਪਤ ਤੌਰ 'ਤੇ ਜਾਂ ਹੋਰ ਜਿਹੜੇ ਦੇਸ਼ ਸੇਵਕ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਦੇ ਦੇਣ 'ਤੇ ਫਿਰ ਜਿਹੜਾ ਹੈਗਾ ਐਜੂਕੇਸ਼ਨ ਬੋਰਡ ਨੇ ਹੀ ਇਹ 'ਤੇ ਸਟੈਪ ਪੁੱਟਿਆ ਸੀ ਔਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਜਿਹੜੇ ਆ, ਉਹਨਾਂ ਨੇ ਸਾਨੂੰ ਕੰਪਲੇਂਟ ਕਰਕੇ ਤੇ ਉਧਰ ਚੰਡੀਗੜ੍ਹ ਥਰੂ ਕਰਕੇ ਤੇ ਇਹਦੀ ਇਨਕੁਆਇਰੀ ਲਾਈ ਸੀ।
ਮਾਮਲਾ ਜਾਲੀ ਦਸਤਾਵੇਜ਼ ਨਹੀਂ ਹੈਗਾ ਜੀ?
ਹਾਂ, ਜਿਹੜੇ ਇਹਨਾਂ ਨੇ ਕਿਉਂਕਿ ਇਹਦੇ 'ਚ ਜਦੋਂ ਟੀਚਰ ਜਦੋਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਦੇ ਨੰਬਰ ਕਾਊਂਟ ਹੁੰਦੇ ਆ ਤੇ ਜਿੱਦਾਂ ਕਈ ਬੰ ਬੱ- ਜਿਹੜੇ ਟੀਚਰ ਸੀ ਉਹ ਪਹਿਲਾਂ ਪ੍ਰਾਈਵੇਟ ਸਕੂਲ 'ਚ ਉਹਨਾਂ ਦਾ ਤਜਰਬਾ ਕਿੰਨੇ ਸਾਲ ਦਾ ਸੀ, ਉਹ ਸਰਟੀਫਿਕੇਟ ਜਿਹੜੇ ਜਾਅਲੀ ਪਾਏ ਗਏ। ਫਿਰ ਇੱਕ ਇਹਦੇ 'ਚ ਹੁੰਦਾ ਅਰਬਨ ਤੇ ਜਿਹੜਾ ਹੁੰਦਾ ਆ ਰੂਰਲ ਏਰੀਆ, ਉਹਦੇ 'ਚ ਵੀ ਇਹਨਾਂ ਨੇ ਕੁਝ ਸਰਟੀਫਿਕੇਟ ਜਿਹੜੇ ਰੂਰਲ ਵਾਲੇ ਸੀ ਉਹਨਾਂ ਨੇ ਗਲਤ ਬਣਾਏ ਸੀ, ਉਹਦਾ ਹੀ ਇਹ ਪਰਚਾ ਦਰਜ ਹੋਇਆ ਜੀ।
ਟੋਟਲ ਕਿੰਨੇ ਬੰਦੇ ਹੈਗੇ ਜੀ?
ਟੋਟਲ ਇੱਕ ਸੌ ਅਠਾਈ ਹੈਗੇ ਨੇ, ਇਹ ਵੱਖਾਂ ਵੱਖਰੇ ਸ਼ਹਿਰਾਂ ਦੇ ਹੈਗੇ ਆ, ਬਟਾਲੇ ਦੇ ਵੀ ਹੈਗੇ ਆ, ਹੋਰ ਬਾਹਰ ਆਊਟਸਾਈਡਰ ਵੀ ਹੈਗੇ ਨੇ। ਤੇ ਐਫ ਐਲ ਓ ਜਿਹੜੀ ਸਾਡੀ ਕਿਉਂਕਿ ਇੱਥੇ ਹੋਈ ਹੈ, ਇਸ ਕਰਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਵੀ ਕਾਫੀ ਲੰਮੀ ਹੋਏਗੀ ਅ, ਔਰ ਕੋਸ਼ਿਸ਼ ਕਰਾਂਗੇ ਅਸੀਂ ਬਹੁਤ ਸ਼ੋਰਟ ਟਾਈਮ 'ਚ ਹੀ ਇਹਨੂੰ।
ਸਰ, ਪਤਾ ਲੱਗਾ ਜੀ ਆਯੂਸ਼ ਡਿਪਾਰਟਮੈਂਟ ਦੇ ਬੰਦੇ ਇਨਵੋਲਵ ਸੀ, ਜਿਹਨਾਂ ਰਿਕਾਰਡ ਪੇਸ਼ ਨਹੀਂ ਕੀਤਾ, ਉਹਨਾਂ ਨੂੰ ਵੀ ਵਿਜੀਲੈਂਸ ਨੇ ਚੁੱਕਿਆ ਸੀ ਕੁਝ।
ਹਾਂ, ਕਿਉਂਕਿ ਜਦੋਂ ਪ੍ਰਾਇਮਰੀ ਇਨਕੁਆਇਰੀ ਹੁੰਦੀ, ਉਹਦੇ 'ਚ ਬਹੁਤਾ ਡੀਪਲੀ ਨਹੀਂ ਕਰਦੇ। ਫਿਰ ਇਨਵੈਸਟੀਗੇਸ਼ਨ 'ਚ ਅਸੀਂ ਜਦੋਂ ਇਹਨਾਂ ਦੀ ਇੰਟਰੋਗੇਸ਼ਨ, ਪੁੱਛਗਿੱਛ ਕਰਾਂਗੇ, ਫਿਰ ਉਹਦੇ 'ਚ ਅਸੀਂ ਕਰਾਂਗੇ ਵੀ ਆਖਰਕਾਰ ਇਹ ਸਰਟੀਫਿਕੇਟ ਬਣਾਏ ਕਿਹਨੇ, ਕਿਉਂਕਿ ਜਿਹੜੇ ਉਮੀਦਵਾਰ ਕੈਂਡੀਡੇਟ ਆ, ਟੀਚਰ ਨੇ, ਉਹ ਤਾਂ ਖੁਦ ਬਣਾ ਨਹੀਂ ਸਕਦੇ, ਇਹਨਾਂ ਨੇ ਜ਼ਰੂਰ ਕਿਸੇ ਦੀ ਹੈਲਪ ਲਈ ਆ। ਉਹ ਚੀਜ਼ਾਂ 'ਤੇ ਅਸੀਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਹੁੰਚਾਂਗੇ।
ਉਸ ਕਦੋਂ ਤੱਕ ਬੁਲਾਇਆ ਜਾਏਗਾ ਜੀ ਇਹਨੂੰ?
ਅਸੀਂ ਬਸ ਜੀ, ਹਾਂ, ਇੱਕ ਅੱਧੇ ਦਿਨ 'ਚ ਹੀ ਅਸੀਂ ਇਹਨਾਂ ਨੂੰ ਜਿਹੜੇ, ਕਿਉਂਕਿ ਇੱਕ ਸੌ ਅਠਾਈ ਬੰਦਿਆਂ ਦੇ ਇੱਕ ਸੌ ਅਠਾਈ ਨੋਟਿਸ ਪਹਿਲਾਂ ਹੀ ਜਾਰੀ ਕਰਨੇ ਆ। ਇਹਦੇ 'ਚ ਸਾਨੂੰ ਤਿੰਨ ਜਿਹੜੇ ਨੋਟਿਸ ਇੱਕ ਬੰਦੇ ਨੂੰ ਭੇਜਣੇ ਜ਼ਰੂਰੀ ਆ, ਅਤੇ ਉਹ ਅਸੀਂ ਬਸ ਜਲਦੀ ਜਲਦੀ ਤਿੰਨਾਂ ਹਫ਼ਤਿਆਂ, ਚੌਹਾਂ ਹਫ਼ਤਿਆਂ 'ਚ ਫਾਰਮੈਲਿਟੀ ਸਾਰੀ ਪੂਰੀ ਕਰ ਲੈਣੀ ਹੈ ਜੀ।
ਝੋਨੇ ਦੀ ਕਟਾਈ ਦੇ ਸਮੇਂ ਪੰਜਾਬ ਦੇ ਖੇਤੀਬਾੜੀ ਵਿਭਾਗ ਅਤੇ ਪੰਜਾਬ ਸਰਕਾਰ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾ ਕੇ ਕਿਸਾਨਾਂ ਨੂੰ ਪਰਾਲੀ ਅਤੇ ਫਸਲੀ ਰਹਿੰਦ ਖੂੰਹਦ ਨੂੰ ਅੱਗ ਨਾ ਲਾਉਣ ਲਈ ਪ੍ਰੇਰਿਤ ਕੀਤਾ ਗਿਆ ਅਤੇ ਇਸੇ ਮੁਹਿੰਮ ਤਹਿਤ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਐਸੇ ਸਨ ਜਿਨ੍ਹਾਂ ਵੱਲੋਂ ਆਪਣੇ ਖੇਤਾਂ ਵਿੱਚ ਪਰਾਲੀ ਨੂੰ ਅੱਗ ਨਹੀਂ ਸੀ ਲਗਾਈ ਗਈ। ਅੱਜ ਉਹਨਾਂ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ, ਡੀਸੀ ਗੁਰਦਾਸਪੁਰ ਅਤੇ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਕਲਸੀ ਵੱਲੋਂ ਇੱਕ ਸਮਾਗਮ ਦੌਰਾਨ ਸਨਮਾਨ ਕੀਤਾ ਗਿਆ।
ਬ੍ਰਦਰ, ਅੱਜ ਕਿਸਾਨ ਭਰਾ ਸੀ ਸਾਡੇ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਉਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਔਰ ਕਿਸਾਨ ਭਰਾਵਾਂ ਲਈ ਜਿਹੜੇ ਅਹ, ਪੰਜਾਬ ਸਰਕਾਰ ਵਧੀਆ ਅਹਿਮ ਉਪਰਾਲੇ ਲੈ ਰਹੀ ਆ, ਅੱਜ ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਆ, ਤਾਂ ਜੋ ਕਿ ਅਹ, ਥੋੜੇ ਸਮੇਂ ਬਾਅਦ ਉਹਨਾਂ ਨੂੰ ਜਿਹੜੇ ਜਿਹੜੇ ਅਹ, ਚਾਹੇ ਕਿਸਾਨ ਹੱਟਾਂ ਨੇ, ਚਾਹੇ ਸ਼ੈੱਡ ਹੈ, ਜਿੱਦਾਂ ਵੀ ਕੋਈ ਕਿਸਾਨ ਜਿਹੜੇ ਰਾਤ ਨੂੰ ਆਉਂਦੇ ਸੀ, ਉਹਨਾਂ ਨੂੰ ਰਾਤ ਨੂੰ ਮੰਡੀ ਦੇ ਵਿੱਚ ਖੱਜਲ ਖਰਾਬੀ ਜਿਹੜੀ ਹੁੰਦੀ ਸੀ, ਉਹਦੇ ਵਿੱਚੋਂ ਵੀ ਆਪਾਂ ਨਿਜਾਤ ਦਿਵਾਉਣ ਦੀ ਜਿਹੜੀ ਆ ਉਹ ਤਜਵੀਜ਼ ਜਿਹੜੀ ਭੇਜੀ ਹੋਈ ਹੈ ਸਰਕਾਰ ਨੂੰ। ਔਰ ਅੱਜ ਡੀਸੀ ਸਾਹਿਬ ਆਏ ਨੇ, ਮੈਂ ਵੀ ਸਾਂ, ਮੈਨੂੰ ਥੋੜਾ ਜਿਹਾ ਜਲਦੀ ਜਾਣਾ ਪੈ ਰਿਹਾ। ਔਰ ਸਾਰੇ ਜਿਨ੍ਹਾਂ ਕਿਸਾਨਾਂ ਨੇ ਸਰਕਾਰ ਦਾ ਸਾਥ ਦਿੱਤਾ, ਉਹਨਾਂ ਨੂੰ ਸਨਮਾਨ।
ਜੀ, ਪਿਛਲੇ ਸਾਲ ਸਾਡੇ ਜ਼ਿਲ੍ਹੇ ਦੇ ਵਿੱਚ ਅੱਠ ਸੌ ਚੁਰੰਜਾ ਜਿਹੜੇ ਸਪੌਟ ਆਏ ਸੀ, ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਸੀ। ਇਸ ਸਾਲ ਸਾਡੇ ਤਿੰਨ ਸੌ ਉਨਾਨਵੇਂ ਆਏ ਆ ਤੇ ਸਾਡਾ ਜ਼ਿਲ੍ਹਾ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚੋਂ ਦੂਜੇ ਨੰਬਰ ਤੇ ਰਿਹਾ ਵਾ ਅੱਗ ਲੱਗਣ ਦੇ ਵਿੱਚ, ਘਟਨਾਵਾਂ ਜਿਹੜੀਆਂ ਨੇ ਘੱਟ ਵਾਪਰਨ ਦੇ ਵਿੱਚ। ਤੇ ਸਾਡੇ ਤੋਂ ਕਈ ਜ਼ਿਲ੍ਹੇ ਜਿਹੜੇ ਆ ਉਹਨਾਂ ਦੀ ਜ਼ਮੀਨ ਬਹੁਤ ਘੱਟ ਆ। ਸਾਡੇ ਜ਼ਿਲ੍ਹੇ ਦਾ ਜਿਹੜਾ ਰਕਬਾ ਸੀਗਾ ਉਹ ਇੱਕ ਲੱਖ ਸੱਤਰ ਹਜ਼ਾਰ ਹੈਕਟੇਅਰ ਸੀ ਤੇ ਮੇਰੇ ਜਿੰਨੇ ਵੀ ਜ਼ਿਲ੍ਹੇ ਦੇ ਮੁਲਾਜ਼ਮ ਸੀ, ਖੇਤੀਬਾੜੀ ਦੇ ਦੂਜੇ ਵਿਭਾਗਾਂ ਦੇ ਵੀ ਅਧਿਕਾਰੀ ਕਰਮਚਾਰੀ ਡਿਊਟੀਆਂ ਤੇ ਲਾਏ ਸੀ, ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ, ਜਿਹਦਾ ਸਦਕਾ ਇਹ ਅਸੀਂ ਇਸ ਵੇਲੇ ਸਾਨੂੰ ਇਸ ਜ਼ਿਲ੍ਹੇ ਨੂੰ ਮਾਣ ਮਿਲਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਵਧੀਆ ਨੰਬਰ, ਦੂਜੇ ਨੰਬਰ ਤੇ ਆਏ ਹਾਂ।
ਭਵਾਨੀਗੜ੍ਹ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਬੀਤੀ ਰਾਤ ਇੱਕ ਕਲਯੁਗੀ ਪੁੱਤਰ ਨੇ ਘਰ ਵਿੱਚ ਸੁੱਤੇ ਪਏ ਆਪਣੇ ਹੀ ਪਿਤਾ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਘਟਨਾ ਨੇੜਲੇ ਪਿੰਡ ਬਟਾਰੀਆਣਾ ਵਿਖੇ ਵਾਪਰੀ। ਦੱਸਿਆ ਜਾ ਰਿਹਾ ਕਿ ਕਾਤਲ ਦੇ ਬੇਟੇ ਦਾ ਢਾਈ ਮਹੀਨੇ ਪਹਿਲਾਂ ਪਤਨੀ ਤੋਂ ਤਲਾਕ ਹੋਇਆ ਸੀ, ਜਿਸ ਕਰਕੇ ਉਹ ਪਰੇਸ਼ਾਨ ਰਹਿੰਦਾ ਸੀ।
ਮੈਂ ਤੁਹਾਡਾ ਹਰਮੇਲ ਵੀਰ ਜੀ, ਕੀ ਪੂਰਾ ਮਾਮਲਾ ਕੀ ਹੋਇਆ ਹੈ?
ਹਰਮੇਲ ਸਿੰਘ ਹੈ ਜੀ। ਅਸਲ ਤਾਂ ਮੁੰਡਾ ਜੀ ਡਿਪਰੈਸ਼ਨ 'ਚ ਸੀਗਾ ਕਾਫੀ ਟਾਈਮ ਤੋਂ, ਤੇ ਦੋ ਢਾਈ ਮਹੀਨੇ ਹੋ ਗਏ ਇਹਨੂੰ ਤਲਾਕ ਹੋਏ ਨੂੰ, ਤੇ ਕਾਫੀ ਲੰਮੇ ਸਮੇਂ ਤੋਂ ਇਹ ਲਾਲਾ ਦਿਮਾਗੀ ਤੌਰ ਤੇ ਅਪਸੈਟ ਚੱਲ ਰਿਹਾ ਸੀਗਾ।
ਤੇ ਇਹ ਰਾਤ ਨੂੰ ਆ ਕੇ ਪਤਾ ਨਹੀਂ ਨਾ ਕੀ ਘਟਨਾ ਵਾਪਰ ਗਈ, ਕੀ ਹੋ ਗਿਆ, ਕੀ ਮਨ ਦੇ ਵਿੱਚ ਖਿਆਲ ਆਇਆ, ਉੱਠ ਕੇ ਲਾਲਾ ਵੀ ਇਹਨਾਂ ਦਾ ਕਤਲ ਕਰਤਾ ਪਿਤਾ ਦਾ।
ਕਿੰਨੇ ਕੁ ਵਜੇ ਦੇ? ਤਕਰੀਬਨ ਦੋ ਦੋ ਕੁ ਵਜੇ ਦਾ।
ਇਹ ਤਕਰੀਬਨ ਦੋ ਵਜੇ ਦਾ ਟਾਈਮ ਹੈ ਜੀ। ਹਾਂਜੀ, ਸਹੀ ਦੋ ਵਜੇ ਦਾ ਟਾਈਮ ਹੈ ਜੀ।
ਵਧੀਆ ਮਿਹਨਤੀ ਪਰਿਵਾਰ ਹੈ, ਇੱਦਾਂ ਨਹੀਂ ਕੋਈ।
ਹਮ, ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ, ਪਰ ਇਹ ਨਹੀਂ ਪਤਾ ਵੀ ਉਹ ਕਾਰਨ ਕੀ ਹੋਇਆ ਜੀ।
ਹਰਮੇਲ ਜੀ, ਤੁਹਾਨੂੰ ਪਿੰਡ ਵਾਲਿਆਂ ਨੂੰ ਕਦੋਂ ਕੁ ਪਤਾ ਲੱਗਿਆ, ਉਦੋਂ ਕੀ ਹਾਲਾਤ ਸੀ, ਕਿ ਪੁਲਿਸ ਆਈ ਫਿਰ?
ਹਾਂ ਜੀ, ਤਕਰੀਬਨ ਇਹ ਸਾਨੂੰ ਢਾਈ ਵਜੇ ਪਤਾ ਲੱਗਾ ਜੀ। ਉਦੋਂ ਬਾਅਦ ਫਿਰ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ ਜੀ। ਜੋ ਬਣਦੀ ਕਾਰਵਾਈ ਸੀ ਉਹਨਾਂ ਨੇ ਕਰਕੇ ਲੈ ਗਏ ਜੀ।
ਥਾਣੇਦਾਰ ਧਰਮਪਾਲ, ਚੌਕੀ ਇੰਚਾਰਜ ਘਰਾਚੋਂ।
ਧਰਮਪਾਲ ਜੀ, ਕੀ ਜੀ ਧਰਮਪਾਲ ਸਰ, ਕੀ ਮਾਮਲਾ ਹੈ ਜੀ ਪੂਰਾ?
ਮਾਮਲਾ ਇਹ ਹੈ ਜੀ, ਸਾਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਸੀਗਾ ਪਿੰਡ ਬੱਟੇ ਤੋਂ ਵੀ ਇੱਥੇ ਜਿਹੜਾ ਹੈਗਾ ਸੀਗਾ ਚਰਨਜੀਤ ਸਿੰਘ ਦਾ ਕਤਲ ਹੋ ਗਿਆ, ਜਿਸ ਦੇ ਆਧਾਰ 'ਤੇ ਅਸੀਂ ਉੱਥੇ ਮੌਕੇ 'ਤੇ ਪੁੱਜੇ। ਮੌਕੇ 'ਤੇ ਪੁੱਜ ਕੇ ਦੇਖਿਆ ਕਿ ਚਰਨਜੀਤ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ, ਜਿਸ ਨੂੰ ਉਸਦੇ ਬੇਟੇ ਨੇ ਹੀ, ਮਨਪ੍ਰੀਤ ਸਿੰਘ ਨੇ ਇੱਕ ਲੋਹੇ ਦੇ ਟਕੂਏ ਨਾਲ ਮਾਰ ਕੇ, ਗਲ 'ਚ ਮਾਰ ਕੇ ਉਹਦਾ ਕਤਲ ਕਰ ਦਿੱਤਾ। ਉਹਨਾਂ ਦੀ ਘਰ ਵਾਲੀ ਹਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਤਿੰਨ ਸੌ ਦਾ ਪਰਚਾ ਅਸੀਂ ਮਨਪ੍ਰੀਤ ਸਿੰਘ ਦੇ ਖਿਲਾਫ ਦਰਜ।
ਪਲਵਲ ਭਾਜਪਾ ਪਾਰਟੀ ਦੇ ਅਧਿਕਾਰੀਆਂ ਤੇ ਵਰਕਰਾਂ ਵੱਲੋਂ ਅੱਜ ਪਲਵਲ ਜ਼ਿਲ੍ਹੇ ਵਿੱਚ ਉਪ ਪ੍ਰਧਾਨ ਜਗਦੀਸ਼ ਧਨਖੜ ਦੀ ਨਕਲ ਦੇ ਮਾਮਲੇ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ। ਇਸ ਮੌਕੇ ਪਲਵਲ ਦੇ ਵਿਧਾਇਕ ਦੀਪਕ ਮੰਗਲਾ, ਹੋਡਲ ਵਿਧਾਇਕ ਜਗਦੀਸ਼ ਨਾਇਰ, ਹਥੀਨ ਦੇ ਵਿਧਾਇਕ ਪ੍ਰਵੀਨ ਡਾਗਰ ਸਮੇਤ ਪਾਰਟੀ ਵਰਕਰ ਹਾਜ਼ਰ ਸਨ।
गाय जी, क्या कहोगे जो प्रदर्शन किया है, पुतला जलाया राहुल?
राहुल गांधी जी ने आज देश के किसानों का अपमान किया है। माननीय उपराष्ट्रपति किसान के बेटे हैं। उपराष्ट्रपति महोदय जी का संसद में अपमान करना पूरे किसानों का हिंदुस्तान में अपमान करना है। ऐसे व्यक्ति को संसद से निष्कासित कर देना चाहिए, सस्पेंड कर देना चाहिए। राहुल गांधी जी का ये तीसरा वाका है। पहले उन्होंने प्रधानमंत्री जी के कागजों को मेज से फाड़ा था और उन्होंने मुर्मू साहब के खिलाफ भी बोला था, आज वो उपराष्ट्रपति के खिलाफ बोले हैं। उनको अपनी सदस्यता से इस्तीफा दे देना चाहिए नैतिकता के आधार पर।
आज भारतीय जनता पार्टी ने राहुल गांधी जी के पुतले को फूंका है। जो एक कांग्रेस के सांसद ने जिस तरीके से हमारे सर्वोच्च पद पर आसीन माननीय उपराष्ट्रपति जी की नकल निकाल करके अपमान किया है, ये अपमान सारे देश का है।
ये किसान।
उनका विरोध, ये हमारे किसान विरोधी जो मानसिकता है कांग्रेस की, वो जाहिर होती है और हम इसका भारतीय जनता पार्टी भरपूर विरोध करती है, निंदा करती है। ऐसे लोगों के खिलाफ कार्रवाई होनी चाहिए और इनका जो असली चेहरा है वो आम जनमानस के सामने आया है। सारी भारतीय जनता पार्टी ने आज राहुल गांधी का पुतला फूंक करके अपना विरोध दर्ज कराया है।
ਕੁਰੂਕਸ਼ੇਤਰ ਵਿੱਚ ਸੱਤ ਤੋਂ ਚੌਵੀ ਦਸੰਬਰ ਤੱਕ ਆਯੋਜਿਤ ਹੋਣ ਵਾਲੇ ਅੰਤਰਰਾਸ਼ਟਰੀ ਗੀਤਾ ਮਹਾਉਤਸਵ 'ਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਬਾਈ ਦਸੰਬਰ ਨੂੰ ਹੋਣ ਵਾਲੇ ਸੰਤ ਸੰਮੇਲਨ ਵਿੱਚ ਹਿੱਸਾ ਲੈਣਗੇ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਨਾਲ ਦੇਸ਼ ਦੇ ਮਹਾਨ ਰਿਸ਼ੀ ਸਮਾਜ ਦੇ ਲੋਕ ਵੀ ਪਹੁੰਚ ਰਹੇ ਹਨ। ਜ਼ਿਕਰਯੋਗ ਹੈ ਕਿ ਧਾਰਮਿਕ ਨਗਰੀ ਕੁਰੂਕਸ਼ੇਤਰ ਵਿੱਚ ਸੱਤ ਦਸੰਬਰ ਤੋਂ ਚੌਵੀ ਦਸੰਬਰ ਤੱਕ ਅੰਤਰਰਾਸ਼ਟਰੀ ਗੀਤਾ ਮਹਾਉਤਸਵ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਮੌਕੇ ਕੁਰੂਕਸ਼ੇਤਰ ਦੇ ਬ੍ਰਹਮ ਸਰੋਵਰ ਦੇ ਪੁਰਸ਼ੋਤਮਪੁਰ ਵਿੱਚ ਬਾਈ ਦਸੰਬਰ ਨੂੰ ਸੰਤ ਸੰਮੇਲਨ ਕਰਵਾਇਆ ਜਾ ਰਿਹਾ ਹੈ।
गीता महोत्सव के के में कल जो हमारे इंडिया के गृह मंत्री हैं अमित शाह जी, वो आए, आए आ रहे हैं। उस संबंध में सुरक्षा व्यवस्था को ध्यान में रखते हुए ड्यूटियां लगाई गई हैं। बाहर से भी ड्यूटियां मंगाई गई है पुलिस और हमारे कुरुक्षेत्र जिले की भी पुलिस ली गई है, नाकेबंदी भी की गई है और इसके लिए पेट्रोलिंग पार्टियां अलग से लगाई गई है।
ਦੇਸ਼ ਦੇ ਸੰਵਿਧਾਨਿਕ ਪਦਵੀ ਨੂੰ ਸ਼ੋਭਾ ਦੇਣ ਵਾਲੇ ਅਤੇ ਦੇਸ਼ ਦੇ ਉਪ ਰਾਸ਼ਟਰਪਤੀ ਦੀ ਨਕਲ ਅਤੇ ਅਪਮਾਨ ਕਰਨ ਵਾਲੀ ਵੀਡੀਓ ਬਣਾ ਕੇ ਕੋਈ ਹੋਰ ਨਹੀਂ ਬਲਕਿ ਇਹ ਉਹੀ ਲੋਕ ਹਨ ਜੋ ਦੇਸ਼ ਨੂੰ ਟੁਕੜਿਆਂ ਵਿੱਚ ਵੰਡਣ ਵਾਲੇ ਟੁਕੜੇ ਟੁਕੜੇ ਗੈਂਗ ਦੇ ਨਾਲ ਖੜੇ ਹਨ, ਜਿਨ੍ਹਾਂ ਦੇ ਗਲਤ ਕਿਸਾਨ ਅੰਦੋਲਨ ਦੌਰਾਨ ਉਹਨਾਂ ਦਾ ਸਮਰਥਨ ਕੀਤਾ ਗਿਆ ਸੀ। ਅਸੀਂ ਇਸ ਦੀ ਸਖਤ ਨਿਖੇਧੀ ਕਰਦੇ ਹਾਂ ਅਤੇ ਇੱਕ ਸੌ ਤਰਤਾਲੀ ਸੰਸਦ ਮੈਂਬਰਾਂ ਨੂੰ ਮੁਅੱਤਲ ਕਰਨ ਪਿੱਛੇ ਅਜਿਹਾ ਲੱਗਦਾ ਹੈ ਕਿ ਮੁਅੱਤਲ ਕੀਤੇ ਗਏ ਸੰਸਦ ਮੈਂਬਰਾਂ ਦੀ ਸੋਚ ਅਤੇ ਨੀਅਤ ਵਿੱਚ ਕੋਈ ਨੁਕਸ ਸੀ।
ये बिहारीपुर से और देलास गुलाबपुरा तक का ये रास्ते का शिलान्यास किया है और ये इक्यासी लाख के आसपास इसकी लागत है। आज इसका शिलान्यास हुआ है, इसलिए मैं गांव वालों को, दोनों गांव वालों को बधाई देता हूं।
तो अब विकसित भारत भी योजना भी वो चल रही, संकल्प यात्रा भी चली हुई है, क्या कुछ अभी तक रुझान मिल रहा है इसका?
देखिए, विकसित भारत यात्रा का ये मोदी जी की गारंटी वैन के रूप में हर गांव में जा रही है। मेरे एक सौ अड़तीस के अड़तीस गांव में जाएगी। काफ़ी गांव तो हमने पचास के आसपास तो कवर कर दिए हैं और लगातार दो वैन चल रही है मेरे हलके में। और इसका मुख्य मकसद यही है कि केंद्र की योजनाएं और प्रदेश की योजनाएं धरातल पे उतरी है कि नहीं उतरी, उनका कितना नीचे तक असर हो रहा है, उन सब चीज़ों की जानकारी के साथ साथ अगर किसी की समस्या है तो उसका समाधान भी मौके पर ही इस तरह से किया जाता है। और इसका ज़्यादातर एक गांव की नॉलेज भी आती है, कितने इस गांव में आयुष्मान कार्ड बने हैं, कितने इस गांव में बी पी एल कार्ड बने हैं, कितने उज्ज्वला का लाभ ले रहे हैं, कितनों का हेल्थ चेकअप हुआ है, कितने कैंसर के मरीज हैं, कितने टी बी के मरीज हैं, मेडिकल की क्या इसमें सुविधाएं हैं, किसानों को प्रधानमंत्री का आयुष्मान योजना का कितना लाभ मिल रहा है। तो जितनी भी योजनाएं आपने देखा जो केंद्र और प्रदेश सरकार की हैं, उनको धरातल पे कितनी उतरी है और नहीं उतरी है तो क्यों नहीं उतरी, वो सारी जानकारियाँ इससे मिलती हैं और मौके पे लोगों का इसका लाभ भी मिलता है। तो ये बहुत सारी चीज़ें हैं जो, क्योंकि पहले की सरकार आपने देखा है कि योजनाएं तो बन जाती थी।
ਰੇਵਾੜੀ ਜ਼ਿਲ੍ਹੇ ਦੇ ਕੌਸਲੀ ਕਸਬੇ ਵਿੱਚ ਸਥਿਤ ਲੀ ਲੋਧ ਪਿੰਡ ਵਿੱਚ ਪਿੰਡ ਵਾਸੀਆਂ ਨੇ ਝੰਡਲੀ ਥਰਮਲ ਪਲਾਂਟ ਨੂੰ ਜਾਣ ਵਾਲਾ ਰੇਲਵੇ ਟਰੈਕ ਜਾਮ ਕਰ ਦਿੱਤਾ ਗਿਆ। ਟਰੈਕ ਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇਕੱਠੇ ਹੋਏ ਹਨ। ਪਿੰਡ ਵਾਸੀਆਂ ਨੂੰ ਮਨਾਉਣ ਲਈ ਕੌਸਲੀ ਦੇ ਐਸਡੀਐਮ ਜੈ ਪ੍ਰਕਾਸ਼ ਪੁਲਿਸ ਫੋਰਸ ਨਾਲ ਪਹੁੰਚੇ ਅਤੇ ਪਿੰਡ ਵਾਸੀਆਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ। ਪਿੰਡ ਵਾਸੀ ਤਬਾਹ ਹੋਏ ਖੇਤਾਂ ਦੇ ਮੁਆਵਜ਼ੇ ਤੇ ਗੰਦੇ ਪਾਣੀ ਦੇ ਸਥਾਈ ਹੱਲ ਦੀ ਮੰਗ ਤੇ ਅੜੇ ਹਨ।
देखिए, एक तो ये डेडिकेटेड रेलवे ट्रैक है एन टी पी सी के लिए, झाड़ली प्लांट जो है जिला झज्जर पड़ता है और यहाँ काफ़ी लंबे समय से ये लोगों के द्वारा बताया जा रहा है कि यहाँ पे ज़मीन जो है झाड़ली प्लांट के पानी के कारण ख़राब हो रखी है, जिसकी अभी जांच चल रही है और अगले तीस तारीख तक के लिए एडमिनिस्ट्रेशन ने और प्लांट के लोगों ने और पब्लिक के लोगों ने एक सर्वसम्मति से एक विचार बनाया कि भाई तीस तारीख के बाद हम इसमें देखेंगे और उससे पहले जो है एडमिनिस्ट्रेशन ने भी ये कहा है कि भाई हम जो है इसमें पहले इसकी जांच करवाएंगे, डॉक्यूमेंटेशन अब तक जो हुई है उनकी जांच की जाएगी।
तो सर, ये क्या जो लोग हैं वो ट्रैक पे बैठे हुए हैं, सुबह से गाड़ियां बाधित हो रही है, क्या है पूरा मामला?
ये लोगों का मुआवजे की मांग है, ये चाहते कि हमें मुआवजा मिले, बट हमारे उच्च अधिकारी एस डी एम साहब, डी एस पी साहब आए हुए हैं यहाँ, वो उनसे बात कर रहे हैं, जो भी होगा इनका फैसला करेंगे आज।
लंबे समय से इनका मुआवजा बता रहे कि आठ साल से मुआवजा नहीं मिला है, अधिकारी सुनने को तैयार नहीं है एन टी पी सी, तो आप लोगों की तरफ से क्या कार्रवाई की जाएगी?
वो अभी अभी एस डी एम साहब और डी एस पी साहब आए हुए हैं, वो उनसे बात कर रहे हैं, जो भी बेस्ट पॉसिबल होगा इनका सोल्यूशन करेंगे।
इतनी भारी पुलिस बल तैनात क्यों किया गया है?
अभी जैसे बता चुके हैं, पहले जो बेनिफिट ऑफ डाउट था, इसीलिए हमारा चार पाँच साल के लिए मुआवजा दिया गया है। उसके बाद हमारा सिस्टम लागू हो चुके हैं और हमारा I I T Roorkee and other studies से ये पता चला कि वो पानी हमारा नहीं है, इसीलिए टेक्निकली हम लोग कॉम्पिटेंट नहीं है मुआवजा देने के लिए।
तो इन लोगों को अब मुआवजा नहीं मिल पाएगा क्या? लंबे समय से ये लोग ऐसे ही धरने पे बैठे रहेंगे क्या होगा?
वो तो वो तो अभी तो डिसाइड हुआ है तीस तारीख को कुछ।
कारण ये है जी, हमारे दो हज़ार चौदह दी है ना, मतलब इतनी समस्या आ रही है पानी की। हमारे तीन सौ एकड़ तो गोरिया गांव के खराब हो गए जी, और ढाई सौ तीन सौ एकड़ लेलोड गांव के, और हमारे गांव में इतनी बीमारी आ गई जी। एक तो प्रदूषण से जो केमिकल पानी है जी, इसका जो न तो फसल होने देता बिल्कुल भी। हमारे गांव में सारे मकानों में तरेड़ आ गई जी, सवा छः फुट पर आ गया जी। अभी प्लांट में जा रहे हैं, अभी डी सी साहब के पास भी जा रहे हैं, डी सी साहब बोले दो महीने में समाधान हो जाएगा, तीन महीने में हो जाएगा। रेवाड़ी का डी सी साहब भी आ लिया, झज्जर का भी डी सी साहब आ लिया, उनसे मीटिंग हो ली हमारी, प्लांट से मीटिंग हो ली, इसका कोई समाधान नहीं हो रहा जी हमारे। हर आदमी पास जा लिए जी, गीता बुक्कल के पास जा लिए, गीता बुक्कल ने संसद में भी आवाज़ उठाई है हमारी, लक्ष्मण चौहान ने भी उठाई है, उसका कोई समाधान नहीं हो रहा जी हमारा। तो अभी लास्ट में आ गया, आज हम जी हम ट्रेन रोकी हमने।
क्या।
ਮੋਗਾ ਪੁਲਿਸ ਅਧੀਨ ਆਉਂਦੇ ਥਾਣਾ ਅਜੀਤਵਾਲ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਪਿੰਡ ਢੁੱਡੀ ਕੋਲ ਨਾਕਾਬੰਦੀ ਦੌਰਾਨ ਤਿੰਨ ਨੌਜਵਾਨਾਂ ਨੂੰ ਰੋਕ ਕੇ ਜਦੋਂ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਾ ਕਿ ਦੋਸ਼ੀ ਲੁੱਟ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਗਿਆ। ਇਹਨਾਂ ਦੇ ਕਬਜ਼ੇ ਵਿੱਚ ਇੱਕ ਮੋਟਰਸਾਈਕਲ ਅਤੇ ਦੋ ਖਿਡੌਣੇ ਪਿਸਤੌਲ ਬਰਾਮਦ ਹੋਏ ਹਨ। ਇਹ ਦੋਸ਼ੀ ਖਿਡੌਣਾ ਪਿਸਤੌਲ ਦਿਖਾ ਕੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ।
ਹਾਂਜੀ, ਕੱਲ੍ਹ ਮਿਤੀ ਵੀਹ ਬਾਰਾਂ ਤੇਈ ਨੂੰ ਥਾਣਾ ਅਜੀਤਵਾਲ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਗੁਰਸੇਵਕ ਸਿੰਘ ਉਰਫ ਘੁੱਗੀ ਪੁੱਤਰ ਬਲਵੀਰ ਸਿੰਘ ਵਾਸੀ ਮਾਛੀਕੇ, ਕੁਲਵਿੰਦਰ ਸਿੰਘ ਕਿੰਦਾ ਪੁੱਤਰ ਬਲਜੀਤ ਸਿੰਘ ਵਾਸੀ ਮਾਛੀਕੇ ਤੇ ਜਸਪ੍ਰੀਤ ਸਿੰਘ ਜੱਸਾ ਪੁੱਤਰ ਹਰਭਜਨ ਸਿੰਘ ਵਾਸੀ ਬਿਲਾਸਪੁਰ, ਇਹ ਤਿੰਨੇ ਜਣੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਆ ਤੇ ਕਿਸੇ ਖੋਹ ਦੇ ਮੋਟਰਸਾਈਕਲ ਸਮੇਤ ਇਹ ਤਖਾਨਬਾਦ ਪਿੰਡ ਤੋਂ ਢੁੱਡੀਕੇ ਨੂੰ ਆ ਰਹੇ ਆ, ਜਿਸ ਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਏਐਸਆਈ ਸੰਦੀਪ ਕੁਮਾਰ ਨੇ ਦੱਸੀ ਹੋਈ ਜਗ੍ਹਾ ਤੇ ਨਾਕਾਬੰਦੀ ਕਰਕੇ ਇਹਨਾਂ ਤਿੰਨਾਂ ਨੂੰ ਕਾਬੂ ਕੀਤਾ। ਇਹਨਾਂ ਦੇ ਕੋਲੋਂ ਇੱਕ ਹੀਰੋ ਪ੍ਰੋ ਮੋਟਰਸਾਈਕਲ ਸਪਲੈਂਡਰ, ਜਿਹੜਾ ਇਹਨਾਂ ਨੇ ਚਾਰ ਪੰਜ ਦਿਨ ਪਹਿਲਾਂ ਹੀ ਬੱਧਨੀ ਕਲਾਂ ਇਲਾਕੇ 'ਚੋਂ ਖੋਹ ਕੀਤੀ ਸੀ, ਉਹ ਬਰਾਮਦ ਕੀਤਾ। ਦੋ ਇਹਨਾਂ ਦੇ ਕੋਲੋਂ, ਜਸਪ੍ਰੀਤ ਸਿੰਘ ਜੱਸੇ ਕੋਲੋਂ ਤੇ ਕੁਲਵਿੰਦਰ ਸਿੰਘ ਕਿੰਦਾ ਦੇ ਕੋਲੋਂ ਖਿਡੌਣੇ ਪਿਸਤੌਲ, ਜਿਹੜੇ ਕਿ ਪਿਸਤੌਲ ਦਾ ਡਰਾਵਾ ਦੇ ਕੇ ਲੋਕਾਂ ਤੋਂ ਖੋਹਾਂ ਕਰਦੇ ਸੀ, ਉਹ ਬਰਾਮਦ ਕੀਤੇ ਹੈ। ਪੁੱਛਗਿੱਛ ਦੌਰਾਨ ਦੋ ਮੋਟਰਸਾਈਕਲ ਹੋਰ ਜਿਹੜੇ ਇਹਨਾਂ ਨੇ ਪਹਿਲਾਂ ਖੋਹੇ ਸੀਗੇ, ਇੱਕ ਹੀਰੋ ਹਾਂਡਾ ਸੀ ਡੀ ਸੌ ਹੈ, ਇੱਕ motorcycle Hero H F deluxe ਹੈ, ਦੋ ਹੋਰ ਮੋਟਰਸਾਈਕਲ ਰਿਕਵਰ ਕੀਤੇ ਹੈ। ਹੁਣ ਤੱਕ ਇਹਨਾਂ ਦੋਸ਼ੀਆਂ ਤੋਂ ਕੁੱਲ ਅਸੀਂ ਤਿੰਨ ਮੋਟਰਸਾਈਕਲ ਰਿਕਵਰ ਕਰ ਚੁੱਕੇ ਹਾਂ, ਦੋ ਖਿਡੌਣਾ ਪਿਸਤੌਲ ਰਿਕਵਰ ਕੀਤੇ ਹੈ। ਬਾਕੀ ਇਹਨਾਂ ਦੋਸ਼ੀਆਂ ਨੂੰ ਅੱਜ ਪੁਲਿਸ ਰਿਮਾਂਡ ਅ, ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ।
ਮੋਗਾ ਦੇ ਬੀਬੀਐਸ ਸਕੂਲ ਗਰੁੱਪ ਦੀਆਂ ਸੋਲ੍ਹਵੀਆਂ ਬੀਬੀਐਸ ਖੇਡਾਂ ਅੱਜ ਤੋਂ ਸ਼ੁਰੂ ਹੋ ਗਈਆਂ। ਬੀਬੀਐਸ ਸਕੂਲ ਦੀਆਂ ਦੋ ਦਿਨਾਂ ਚੱਲਣ ਵਾਲੀਆਂ ਖੇਡਾਂ ਵਿੱਚ ਅਠਾਈ ਸੌ ਦੇ ਕਰੀਬ ਬੱਚੇ ਵੱਖ-ਵੱਖ ਖੇਡਾਂ ਵਿੱਚ ਭਾਗ ਲੈਣਗੇ। ਅੱਜ ਪਹਿਲੇ ਦਿਨ ਨਰਸਰੀ ਤੋਂ ਚੌਥੀ ਜਮਾਤ ਤੱਕ ਦੇ ਬੱਚਿਆਂ ਨੇ ਭਾਗ ਲਿਆ। ਭਾਗ ਲੈ ਰਹੇ ਬੱਚਿਆਂ ਨੇ ਖੇਡਾਂ ਦੇ ਪਹਿਲੇ ਦਿਨ ਭਾਰਤੀ ਹਾਕੀ ਟੀਮ ਦੇ ਖਿਡਾਰੀ ਹਰਜੀਤ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ।
ਆ ਦੇਖੋ ਸਰ, ਇਹ ਸਾਡੀਆਂ ਸੋਲ੍ਹਵੀਂ ਬੀਬੀਐਸ ਗੇਮਸ ਹੈ ਔਰ ਜਿਹੜਾ ਫਸਟ ਸੈਸ਼ਨ ਡੇ ਵਨ ਜਿਹੜਾ ਹੈਗਾ ਚੱਲਦਾ ਪਿਆ, ਅ, ਜਿਹੜੇ ਫਾਈਨਲਸ ਨੇ ਜਿਹੜੇ, ਉਸ ਤੋਂ ਪਹਿਲਾਂ ਤਾਂ ਵੈਸੇ ਤਾਂ ਇਹ ਦਸ ਪੰਦਰਾਂ ਦਿਨ ਤੋਂ ਪਹਿਲਾਂ ਤੇ ਸਟਾਰਟ ਹੋਈਆਂ ਹੋਈਆਂ ਨੇ। ਸੋ ਇਹਦੇ ਵਿੱਚ ਸਾਡਾ ਇਹ ਕੰਮ ਹੁੰਦਾ ਹੈ ਕਿ ਬੱਚੇ ਨੂੰ ਅਸੀਂ ਗ- ਜੇ ਸਪੋਰਟਸ ਐਕਟੀਵਿਟੀਜ਼ ਦਾ ਤਾਂ ਗਰਾਊਂਡ ਨਾਲ ਜੋੜ ਦਈਏ, ਜੇ ਬੱਚੇ ਦੇ ਵਿੱਚ ਟੈਲੈਂਟ ਮਤਲਬ ਅਦਰ ਕਰਿਕੂਲਰ ਐਕਟੀਵਿਟੀਜ਼ ਦਾ ਹੈਗਾ, ਚਾਹੇ ਸੱਭਿਆਚਾਰ ਦੇ ਮੁਤਲਕ ਹੈਗਾ, ਉਸ ਨੂੰ ਅਸੀਂ ਉਸ ਸਿਸਟਮ ਨਾਲ ਜੋੜ ਦਈਏ। ਹੁਣ ਤੁਸੀਂ ਦੇਖ ਰਹੇ ਹੋ ਕਿ ਜਿੱਦਾਂ ਬੱਚੇ ਬਹੁਤ ਛੋਟੇ ਛੋਟੇ, ਮਤਲਬ ਐਲ ਕੇ ਜੀ, ਯੂ ਕੇ ਜੀ ਤੋਂ ਲੈ ਕੇ ਤੇ ਜਿਹੜੇ ਪ੍ਰਾਇਮਰੀ ਵਿੰਗ ਦਾ ਜਿਹੜਾ ਡੇ ਵਨ ਹੈਗਾ, ਤਾਂ ਉਹਦੇ ਵਿੱਚ ਬੱਚੇ ਜਿਹੜੇ ਹੈਗੇ ਆ ਉਹ ਕਿੱਦਾਂ ਆਪਣੇ ਡਿਫਰੈਂਟ ਡਿਫਰੈਂਟ ਸਟੇਟ ਦੇ ਡਿਫਰੈਂਟ ਡਿਫਰੈਂਟ ਕਲਚਰਸ ਨੂੰ, ਡਿਫਰੈਂਟ ਡਿਫਰੈਂਟ ਡਾਂਸਸ ਨੂੰ ਕਿੱਦਾਂ ਪਰਫਾਰਮ ਕਰ ਰਹੇ ਆ। ਤਾਂ ਸਾਡੀ ਕੋਸ਼ਿਸ਼ ਇਹ ਆ, ਜਿਵੇਂ ਅਸੀਂ ਗੇਮਸ ਨੂੰ ਕਰਦੇ ਆ, ਕਿ ਸਾਡੇ ਇੱਥੇ ਕੈਂਪਸ ਦੇ ਵਿੱਚ ਅਠੱਤੀ ਇੰਡੀਪੈਂਡੈਂਟ ਗੇਮਸ ਆ ਜੀ, ਚੌਵੀ ਟਰੈਕ ਐਂਡ ਫੀਲਡ ਇਵੈਂਟਸ ਆ। ਜੇ ਬੱਚੇ ਨੇ ਖੇਡਣਾ ਹੈ ਤਾਂ ਉਹਦੇ ਕੋਲ ਬਾਹਠ ਚੁਆਇਸਸ ਆ। ਸਿਮਿਲਰਲੀ ਜਿਹੜੀਆਂ ਸਾਡੀਆਂ ਸਟੇਟਸ ਹੈਗੀਆਂ ਨੇ, ਉਹ ਤਕਰੀਬਨ ਉਹਨਾਂ ਦੇ ਸਾਰੇ ਡਾਂਸਸ ਨੂੰ ਪੂਰਾ ਗੌਰ ਨਾਲ ਜਿਹੜਾ ਹੈਗਾ ਐਨਾਲਿਸਿਸ ਕਰਕੇ ਕਿਹੜੇ ਕਿਹੜੇ ਡਾਂਸ ਬੱਚਿਆਂ ਨੂੰ ਪਸੰਦ ਆਉਂਦੇ ਨੇ, ਜਿਹਦੇ 'ਚ ਉਹ ਜ਼ਿਆਦਾ ਪਰਫਾਰਮ ਕਰ ਸਕਦੇ, ਜਿਹਨੂੰ ਲਾਈਕ ਕਰਦੇ ਆ, ਸੋ ਉਸ ਸਿਸਟਮ ਦੇ ਹਿਸਾਬ ਨਾਲ ਅਸੀਂ ਉਸ ਸੱਭਿਆਚਾਰ ਨੂੰ ਵੀ ਪ੍ਰਮੋਟ ਕਰਦੇ ਹਾਂ।
ਫਿਰ ਅੱਜ ਕਾਇਨਾਤ ਮਚਾਈ ਇੱਥੇ ਆਪਾਂ ਪੂਰੀ।
ਹਾਂਜੀ।
ਅਹ ਕਿਹੜੀ ਕਲਾਸ ਪੜ੍ਹਦੇ ਬੱਚੇ?
ਸੈਕਿੰਡ।
ਸੈਕੰਡ 'ਚ। ਅੱਜ ਕੀ ਪਰਫਾਰਮੈਂਸ ਕੀਤੀ ਹੈਗੀ ਹੈ?
ਗਿੱਧਾ।
ਗਿੱਧਾ ਪਾਇਆ ਸੀਗਾ। ਕਿੱਦਾਂ ਪਾਇਆ ਸੀ ਗਿੱਧਾ? ਐਂ ਕਰਕੇ। ਕਿੱਦਾਂ ਲੱਗਿਆ ਤੈਨੂੰ?
ਬਹੁਤ ਸੋਹਣਾ।
ਬਹੁਤ ਸੋਹਣਾ ਲੱਗਿਆ। ਅਹ ਕੀ ਨਾਮ ਬੱਚੇ ਤੇਰਾ?
ਜੈਸਮਿਨ ਕੌਰ।
ਜੈਸਮੀਨ, ਕਿਹੜੀ ਕਲਾਸ 'ਚ ਪੜ੍ਹਦੇ ਬੇਟੇ?
Third lotus.
ਤੋ ਕਿੱਦਾਂ ਅੱਜ ਦਾ ਪ੍ਰੋਗਰਾਮ ਕਿੱਦਾਂ ਲੱਗਿਆ ਤੁਹਾਨੂੰ ਜਿਹੜਾ?
ਬਹੁਤ ਹੀ ਵਧੀਆ ਸਰ।
ਤੇ ਤੁਹਾਨੂੰ ਸਿਖਾਇਆ ਕਿਹਨੇ ਸੀ ਇਹ ਡਾਂਸ ਕਰਨਾ?
ਪਰਮਜੀਤ ਮੈਮ ਨੇ।
ਮੈਮ ਨੇ ਸਿਖਾਇਆ ਸੀਗਾ। ਤੇ ਹੋਰ ਕੀ ਕੀ ਸਿਖਾਇਆ ਸੀ ਮੈਮ ਨੇ?
ਬਹੁਤ ਵਧੀਆ ਨੇ ਪਰਮਜੀਤ ਮੈਮ, ਬਹੁਤ ਕੁਝ ਸਿਖਾਇਆ ਵਾ।
ਕੁੜੀਆਂ ਨੂੰ ਵਧੀਆ ਲੱਗਿਆ। ਅਹ ਕੀ ਨਾਮ ਬੱਚੇ ਤੇਰਾ?
ਸੁਹਾਨ।
ਸੁਹਾਨ, ਡਾਂਸ ਕੀਤਾ ਅੱਜ, ਅਹ, ਕਿੱਦਾਂ ਲੱਗਿਆ ਤੈਨੂੰ ਪਹਿਲਾਂ ਸਕੂਲ ਸਕੂਲ ਦੀਆਂ ਗੇਮਾਂ ਬਾਰੇ ਕਿਵੇਂ ਕਹੋ, ਕੀ ਕਹੋਗੇ?
ਬਹੁਤ ਵਧੀਆ ਲੱਗਿਆ ਮੈਮ। ਸਕੂਲ ਦੀਆਂ ਗੇਮਾਂ ਤਾਂ ਮੈਨੂੰ ਬਹੁਤ ਹੀ ਵਧੀਆ ਲੱਗਦੀਆਂ ਮੈਂ, ਪਰ ਮੈਨੂੰ ਸਭ ਤੋਂ ਜ਼ਿਆਦਾ ਗਿੱਧਾ ਪਸੰਦ ਹੈ, ਇਸ ਲਈ ਮੈਂ ਉਹਦੇ ਵਿੱਚ ਪਾਰਟੀਸਪੇਟ ਕਰਦੀ ਹਾਂ।
ਗਿੱਧਾ ਪਸੰਦ ਹੈ।
ਹਾਂਜੀ। ਮੇਰਾ ਨਾਮ ਗੁਰਸਿਫਤ।
ਗੁਰਸਿਫਤ, ਕਿਹੜੀ ਕਲਾਸ ਪੜ੍ਹਦੇ ਬੱਚੇ?
ਥਰਡ।
ਥਰਡ 'ਚ ਪੜ੍ਹਦੇ ਹੋ। ਅੱਜ ਤੁਹਾਡੇ ਸਕੂਲ 'ਚ ਗੇਮਾਂ ਹੋ ਰਹੀਆਂ ਨੇ, ਕਿੱਦਾਂ ਲੱਗ ਰਿਹਾ ਹੈਗਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗਿਆ।
ਹਾਂਜੀ।
ਕਿਹੜੀਆਂ ਕਿਹੜੀਆਂ ਗੇਮਾਂ 'ਚ ਹਿੱਸਾ ਲਿਆ ਸੀ ਤੁਸੀਂ?
ਮੈਂ ਪਹਿਲਾਂ ਤਾਂ ਡਾਂਸ 'ਚ ਲਿਆ ਸੀ, ਹੁਣ ਮੈਂ ਗਿੱਧੇ ਵਿੱਚ ਲਿਆ।
ਪਹਿਲਾਂ ਡਾਂਸ, ਫਿਰ ਗਿੱਧੇ 'ਚ।
ਹਾਂਜੀ।
ਕੀ ਕਹੋਗੇ ਆਪਣੇ, ਤੁਹਾਨੂੰ ਕੌਣ ਸਿਖਾ ਕੌਣ ਰਿਹਾ ਹੈਗਾ?
ਮੈਮ।
ਤੇ ਮੰਮੀ ਪਾਪਾ ਨਹੀਂ ਸਿਖਾਉਂਦੇ ਕੁਛ?
ਸਿਖਾਉਂਦੇ ਆ ਜੀ।
ਮੰਮੀ ਪਾਪਾ ਵੀ ਸਿਖਾਉਂਦੇ ਹੈਗੇ ਨੇ। ਕੀ ਕਹੋਗੇ ਤੁਸੀਂ ਫਿਰ ਅੱਜ ਦੇ ਪ੍ਰੋਗਰਾਮ ਬਾਰੇ?
ਮੰਮਾ ਨੇ ਤਿਆਰੀ ਕਰਾਈ ਨਾਲ।
ਮੰਮਾ ਨੇ ਤਿਆਰੀ ਕਰਵਾਈ ਸੀਗੀ। ਡਰੈਸ ਵੀ ਮੰਮਾ ਨੇ ਲੈ ਕੇ ਦਿੱਤੀ ਸੀ?
ਡਰੈਸ
ਨਹੀਂ, ਡਰੈਸ ਸਕੂਲ।
ਤਿਆਰ ਕੀਤਾ ਸੀ, ਘਰੋਂ ਤਿਆਰ ਕੀਤਾ ਸੀ।
ਹਾਂ, ਠੀਕ ਹੈ ਮੈਡਮ ਜੀ, ਲੈ ਲਓ।
ਸੋ ਇੱਥੇ ਮੈਨੂੰ ਦੇਖ ਕੇ ਮਾਹੌਲ ਬਹੁਤ ਵਧੀਆ ਲੱਗਿਆ, ਕਿਉਂਕਿ ਇਹ ਚੀਜ਼ਾਂ ਮਿਸਿੰਗ ਹੈ ਜੀ ਆਪਣੇ ਸਕੂਲਾਂ ਦੇ ਵਿੱਚ। ਬਹੁਤ ਘੱਟ ਕੰਪੀਟੀਸ਼ਨ ਹੁੰਦੇ ਸਪੋਰਟਸ ਦੇ ਜੀ। ਸੋ ਇਹ ਚੀਜ਼ਾਂ ਨੂੰ ਦੇਖ ਕੇ ਹੀ ਜਿੱਦਾਂ ਆਪਾਂ ਸੋਚਦੇ ਕਿ ਪੰਜਾਬ ਆਪਣਾ ਗਲਤ ਰਾਹ 'ਤੇ ਜਾ ਰਿਹਾ ਜੀ। ਸੋ ਇਹ ਚੀਜ਼ਾਂ ਅਗਰ ਆਪਣਾ ਸਪੋਰਟਸ ਦਾ ਮਾਹੌਲ ਹੋਊਗਾ ਸਕੂਲਾਂ ਦੇ ਵਿੱਚ ਜੀ, ਪਿੰਡਾਂ ਦੇ ਵਿੱਚ ਜੀ, ਸੋ ਬੱਚਾ ਕਦੇ ਵੀ ਗਲਤ ਪਾਸੇ ਨਹੀਂ ਜਾਂਦਾ, ਉਹ ਹਮੇਸ਼ਾ ਸਪੋਰਟਸ ਵੱਲ ਨੂੰ ਆਊਗਾ ਜੀ। ਸੋ ਇਹ ਸੋ ਪੰਜਾਬ ਦੇ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਾਫੀ ਵਧੀਆ ਟੂਰਨਾਮੈਂਟ ਹੋ ਰਿਹਾ ਹੈ। ਸੋ ਇੱਦਾਂ ਹੀ ਅਗਰ ਆਹ ਵਧੀਆ ਕੰਪੀਟੀਸ਼ਨ ਹੋਣਗੇ, ਟੂਰਨਾਮੈਂਟ ਹੋਣਗੇ, ਜਿੱਦਾਂ ਲਾ ਲਓ ਤੁਸੀਂ ਪੰਜਾਬ ਦੇ ਵਿੱਚ ਹੁਣ ਇੱਕ ਲੀਗ ਚਲਾਈ ਜਾ ਰਹੀ ਹੈ ਜੀ, ਸੋ ਇਹ ਕੰਪੀਟੀਸ਼ਨ ਹੋਣਗੇ, ਸੋ ਤਾਂ ਫਿਰ ਹਾਕੀ ਦਾ ਜਿਹੜਾ ਜਿਹੜਾ ਉੱਪਰ ਆਊਗਾ ਜੀ ਸਰ।
ਅੱਜ ਸਮਰਾਲਾ ਦੇ ਸ਼ਿਵ ਸੈਨਾ ਬਾਲ ਠਾਕਰੇ ਦੇ ਦਫ਼ਤਰ ਦੇ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਪੰਜਾਬ ਪ੍ਰਧਾਨ ਹਰੀ ਸਿੰਗਲਾ ਸਮਰਾਲਾ ਵਿਖੇ ਯੂਥ ਪੰਜਾਬ ਪ੍ਰਧਾਨ ਰਮਨ ਵਡੇਰਾ ਕੋਲ ਪੁੱਜੇ ਤੇ ਪੰਜਾਬ ਸਰਕਾਰ ਉੱਪਰ ਆਪਣੇ ਸ਼ਬਦਾਂ ਨਾਲ ਹਮਲਾ ਕੀਤਾ। ਪ੍ਰੈਸ ਕਾਨਫਰੰਸ ਦੇ ਵਿੱਚ ਸ਼ਿਵ ਬਾਲ ਠਾਕਰੇ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਦਾ ਕਹਿਣਾ ਹੈ ਕਿ ਨਵੀਂ ਬਣੀ ਸਰਕਾਰ ਨੂੰ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ, ਪਰ ਹੁਣ ਤੱਕ ਸਰਕਾਰ ਵੱਲੋਂ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਗਏ।
ਸ਼੍ਰੀ ਰਾਮ। ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਪੰਜਾਬ ਦੁਆਰਾ punjab ਸਰਕਾਰ ਦੇ ਖਿਲਾਫ ਇੱਕ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ ਕਿ punjab ਸਰਕਾਰ punjab ਦੇ ਵਿੱਚ ਜੋ ਵਾਅਦੇ ਕਰਕੇ punjab ਦੀ ਜਨਤਾ ਦੇ ਨਾਲ ਇਹਨਾਂ ਨੇ ਸਰਕਾਰ ਬਣਾਈ, ਬਾਨਵੇਂ ਬਾਨਵੇਂ ਐਮ ਐਲ ਏ ਕਹਿੰਦਾ ਲੋਕਾਂ ਨੇ ਜਿਤਾਏ, ਬੜਾ ਵੱਡਾ ਕਹਿੰਦਾ ਕਮਿਟਮੈਂਟ ਕਹਿੰਦਾ ਇਹਨਾਂ ਨੂੰ ਦਿੱਤਾ ਕਿ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਇੱਕ ਹਜ਼ਾਰ ਰੁਪਏ ਮਹੀਨਾ ਪਹਿਲੇ ਮਹੀਨੇ ਤੋਂ ਪਾਵਾਂਗੇ, Punjab ਦਾ ਨੂੰ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ। ਇਹ ਚਾਰ ਅਹਿਮ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ ਕਹਿੰਦਾ ਸਰਕਾਰ ਬਣੀ ਸੀ, ਪਰ ਚਾਰਾਂ ਦੇ ਵਿੱਚੋਂ ਇੱਕ ਵੀ ਵਾਅਦਾ ਸਾਡੇ ਮੁਤਾਬਕ ਪੂਰਾ ਨਹੀਂ ਹੋਇਆ। ਇੱਕੀ ਮਹੀਨੇ ਬੀਤ ਗਏ, ਹਾਲੇ ਤੱਕ ਇੱਕ ਵੀ ਪੈਸਾ ਕਿਸੇ ਮਹਿਲਾ ਦੇ ਅਕਾਊਂਟ ਦੇ ਵਿੱਚ ਨਹੀਂ ਆਇਆ। ਨਸ਼ਾ ਜਿਹੜਾ ਇਹਨਾਂ ਨੇ ਕਿਹਾ ਸੀ ਖਤਮ ਕਰਾਂਗੇ, ਤੇਰ੍ਹਾਂ ਸੌ ਕੁਛ ਐਫ ਆਈ ਆਰਾਂ ਇਹ ਪੌਣੇ ਦੋ ਸਾਲ ਦੇ ਵਿੱਚ ਦਰਜ ਹੋ ਚੁੱਕੀਆਂ ਨੇ ਅਤੇ ਬੇਸ਼ੁਮਾਰ ਨਸ਼ਾ ਪੰਜਾਬ ਦੇ ਵਿੱਚੋਂ ਫੜਿਆ ਗਿਆ। ਇਹਦਾ ਮਤਲਬ ਹੈ ਕਿ ਨਸ਼ਾ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਿਆ। ਰੋਜ਼ ਕੋਈ ਦੋ ਚਾਰ ਮੌਤਾਂ ਓਵਰਡੋਜ਼ ਨਸ਼ੇ ਦੇ ਨਾਲ ਹੋ ਰਹੀਆਂ ਨੇ। ਚਿੱਟਾ ਸਰੇਆਮ ਵਿਕ ਰਿਹਾ, ਸਮੈਕ ਸਰੇਆਮ ਵਿਕ ਰਹੀ ਹੈ, ਅਫੀਮ ਸਰੇਆਮ ਵਿਕ ਰਹੀ ਹੈ। ਤਾਂ ਨਸ਼ਾ ਮੁਕਤ ਪੰਜਾਬ ਕਿੱਥੋਂ ਹੋਇਆ? ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਕੀਤੀ ਸੀ, ਰੋਜ਼ ਦੋ ਚਾਰ ਅਫਸਰ ਪੈਸੇ ਲੈਂਦੇ ਫੜੇ ਜਾ ਰਹੇ ਨੇ। ਇਹਦਾ ਮਤਲਬ ਕਲੀਅਰ ਹੈ ਵੀ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਸਰੇਆਮ ਥਾਣਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਹਰ ਜਗ੍ਹਾ 'ਤੇ ਕਰਪਸ਼ਨ ਹੋ ਰਹੀ ਹੈ। ਫਿਰ ਮੁੱਦਾ ਸੀ ਬੇਰੁਜ਼ਗਾਰੀ ਦਾ, ਕਿਉਂਕਿ ਨੌਜਵਾਨ ਨਸ਼ੇ ਕੰਨੀ ਕਿਉਂ ਜਾਂਦਾ? ਜਦੋਂ ਬੇਰੁਜ਼ਗਾਰ ਹੁੰਦਾ, ਉਹਦੇ ਕੋਲ ਟਾਈਮ ਪਾਸ ਕਰਨ ਦਾ ਕੋਈ ਸਾਧਨ ਨਹੀਂ ਹੁੰਦਾ। ਬੇਰੁਜ਼ਗਾਰੀ ਨੇ ਛੱਤੀ ਹਜ਼ਾਰ ਨੌਕਰੀਆਂ ਦਿੱਤੀਆਂ ਪੌਣੇ ਦੋ ਸਾਲ 'ਚ, ਛੱਤੀ ਲੱਖ ਬੱਚਾ ਬੇਰੁਜ਼ਗਾਰ ਹੋ ਗਿਆ, ਜਿਨ੍ਹਾਂ ਦੇ ਵਿੱਚ ਜੀ ਕਿੰਨਿਆਂ ਨੇ ਪਲੱਸ ਟੂ ਕੀਤੀ, ਕਿੰਨਿਆਂ ਨੇ ਗ੍ਰੈਜੂਏਸ਼ਨ ਕੀਤੀ, ਕਿੰਨਿਆਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ, ਕਿੰਨਿਆਂ ਨੇ ਡਿਪਲੋਮੇ ਕੀਤੇ, ਕਿੰਨਿਆਂ ਨੇ ਡਿਗਰੀਆਂ ਕੀਤੀਆਂ। ਉਹ ਅੰਕੜਾ ਵੀ ਮਾਨ ਸਾਹਿਬ ਜਾਰੀ ਕਰਨ, ਕਹਿੰਦਾ ਵੀ ਇੰਨੇ ਬੱਚੇ, ਕਹਿੰਦਾ ਇਹ ਦੋ ਲੱਖ, ਤਿੰਨ ਲੱਖ, ਚਾਰ ਲੱਖ ਬੱਚਾ ਦੋ ਤੇਈ ਔਰ ਬਾਈ ਦੇ ਵਿੱਚ ਪਾਸ ਆਊਟ ਹੋਇਆ। ਉਸ ਤੋਂ ਤੁਸੀਂ ਪੰਜ ਪਰਸੈਂਟ ਵਧਾ ਕੇ, ਦਸ ਪਰਸੈਂਟ ਵਧਾ ਕੇ ਅਗਰ ਨੌਕਰੀਆਂ ਦਿੱਤੀਆਂ, ਫਿਰ ਤਾਂ ਤੁਸੀਂ ਸ਼ਾਬਾਸ਼ੀ ਲੈਣ ਦੇ, ਐਡਵਰਟਾਈਜ਼ਮੈਂਟ ਦੇ ਹੱਕਦਾਰ ਹੋ। ਜੇ ਤੁਸੀਂ ਛੱਤੀ ਲੱਖ ਬੱਚਾ ਬੇਰੁਜ਼ਗਾਰ ਕਰਕੇ ਛੱਤੀ ਹਜ਼ਾਰ ਨੌਕਰੀਆਂ ਦਿੱਤੀਆਂ, ਫਿਰ ਤੁਸੀਂ ਕੋਈ ਹੱਕ ਨਹੀਂ ਰੱਖਦੇ ਆਪਣੀਆਂ ਪਬਲਿਸਿਟੀ 'ਤੇ ਕਰੋੜਾਂ ਅਰਬਾਂ ਰੁਪਇਆ ਖਰਚਣ ਦਾ। ਫਿਰ ਤਾਂ ਬੇਰੁਜ਼ਗਾਰੀ ਵਧੀ ਆ ਤੁਹਾਡੇ ਰਾਜ 'ਚ। ਇਹ ਤਾਂ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਨੇ, ਤੁਸੀਂ ਕੋਈ ਨਵਾਂ ਕੰਮ ਨਹੀਂ ਕੀਤਾ। ਕਹਿੰਦਾ ਇਹ ਸਾਰੇ ਜਨਤਕ ਮੁੱਦਿਆਂ ਨੂੰ ਲੈ ਕੇ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਐਸੀ ਹੋ ਚੁੱਕੀ ਹੈ ਕਿ ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਰੋਜ਼ ਸਰੇਆਮ ਮਰਡਰ ਹੋ ਰਹੇ ਨੇ, ਰੋਜ਼ ਗੈਂਗਸਟਰਾਂ ਦੇ ਐਨਕਾਊਂਟਰ ਹੋ ਰਹੇ ਨੇ। ਜੇ ਗੈਂਗਸਟਰ ਹੈਗੇ ਤਾਂ ਐਨਕਾਊਂਟਰ ਹੋ ਰਹੇ ਨੇ, ਜੇ ਉਹ ਫਿਰੌਤੀਆਂ ਮੰਗ ਰਹੇ ਨੇ, ਉਹ ਮਰਡਰ ਕਰ ਰਹੇ ਨੇ, ਤਾਂ ਸਾਡੀ ਪੁਲਿਸ ਨੂੰ ਐਨਕਾਊਂਟਰ ਕਰਨੇ ਪੈ ਰਹੇ ਨੇ। ਤਾਂ ਗੈਂਗਸਟਰਵਾਦ ਇਹ ਪੌਣੇ ਦੋ ਸਾਲ 'ਚ ਵਧਿਆ, ਗਊ ਹੱਤਿਆ ਵਧੀ ਹੈ, ਗਊ ਤਸਕਰੀ ਵਧੀ ਹੈ। ਕੌ ਸੈਸ ਦਾ ਪੈਸਾ ਹਰ ਪੰਜਾਬੀ ਦੇ ਰਿਹਾ ਸਰਕਾਰ ਨੂੰ। ਸੋਲਾਂ ਆਈਟਮਾਂ ਦੇ ਉੱਪਰ ਕੌ ਸੈਸ ਲੱਗਿਆ ਹੋਇਆ। ਰਜਿਸਟਰੀ ਕਰਾਉਣ ਜਾਓ ਤਾਂ ਕੌ ਸੈਸ ਹੈ, ਬਿਜਲੀ ਦੇ ਬਿੱਲ 'ਚ ਕੌ ਸੈਸ ਲੱਗ ਰਿਹਾ, ਪੈਟਰੋਲ 'ਤੇ, ਡੀਜ਼ਲ 'ਤੇ, ਕਾਰ ਦੀ ਰਜਿਸਟ੍ਰੇਸ਼ਨ 'ਤੇ, ਸਕੂਟਰ ਦੀ ਰਜਿਸਟ੍ਰੇਸ਼ਨ 'ਤੇ, ਬੀਅਰ ਦੀ ਬੋਤਲ 'ਤੇ, ਸ਼ਰਾਬ ਦੀ ਬੋਤਲ 'ਤੇ, ਨਕਸ਼ੇ 'ਤੇ, ਜਨਮ ਮੌਤ ਦੇ ਸਰਟੀਫਿਕੇਟ 'ਤੇ। ਕਿਹੜੀ ਚੀਜ਼ ਹੈ ਜਿਹਤੇ ਕੌ ਸੈਸ ਨਹੀਂ ਲੱਗ ਰਿਹਾ?
ਲੇਕਿਨ ਕਿਤੇ ਉਹ ਕੌਸੈਸ ਕਿੱਥੇ ਜਾ ਰਿਹਾ? ਪੰਜਾਬ ਦੀ ਜਨਤਾ ਪੁੱਛਣਾ ਚਾਹੁੰਦੀ ਹੈ ਮਾਨ ਸਾਹਿਬ ਨੂੰ ਕਿ ਉਹ ਕੌਸੈਸ ਦਾ ਪੈਸਾ ਕਿੱਥੇ ਹੈ? ਉਹ ਕਿਉਂ ਜਿਹੜੀਆਂ ਵੀਹ ਸਰਕਾਰੀ ਗਊਸ਼ਾਲਾ ਬਣੀਆਂ ਸੀ ਬਾਦਲ ਰਾਜ ਦੇ ਵਿੱਚ, ਉਹਨਾਂ ਗਊਸ਼ਾਲਾ ਦੇ ਵਿੱਚ ਗਊਆਂ ਕਿਉਂ ਨਹੀਂ ਰੱਖੀਆਂ ਜਾ ਰਹੀਆਂ? ਗਊਆਂ ਸੜਕ ਦੇ ਉੱਪਰ ਕਿਉਂ ਨੇ? ਉਹਨਾਂ ਗਊਸ਼ਾਲਾ ਨੂੰ ਉਹ ਕੌਸੈਸ ਦਾ ਪੈਸਾ ਕਿਉਂ ਨਹੀਂ ਭੇਜਿਆ ਜਾ ਰਿਹਾ? ਉੱਥੇ ਗਊਆਂ ਕਿਉਂ ਭੁੱਖੀਆਂ ਮਰ ਰਹੀਆਂ ਨੇ?
ਪੱਚੀ ਦਸੰਬਰ ਅਤੇ ਨਵੇਂ ਸਾਲ ਦਿਨ ਵੱਡੀ ਗਿਣਤੀ ਵਿੱਚ ਯਾਤਰੀ ਅੰਮ੍ਰਿਤਸਰ ਪਹੁੰਚਦੇ ਹਨ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਦੇ ਹਨ। ਇਸ ਦੌਰਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਬਣੇ ਹੋਟਲਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਯਾਤਰੀ ਆ ਕੇ ਰੁਕਦੇ ਹਨ ਅਤੇ ਇਸ ਦੌਰਾਨ ਅੰਮ੍ਰਿਤਸਰ ਪੁਲਿਸ ਵੱਲੋਂ ਇਹਨਾਂ ਹੋਟਲਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਰੋਕਿਆ ਜਾ ਸਕੇ, ਜਿਸ ਦੇ ਚੱਲਦੇ ਪੁਲਿਸ ਵੱਲੋਂ ਵੱਖ-ਵੱਖ ਹੋਟਲਾਂ ਵਿੱਚ ਜਾ ਕੇ ਚੈਕਿੰਗ ਕੀਤੀ ਗਈ ਅਤੇ ਸ਼ੱਕੀ ਵਿਅਕਤੀਆਂ ਦੇ ਆਈਡੀ ਪ੍ਰੂਫ ਵੇਖੇ ਗਏ ਅਤੇ ਹੋਟਲ ਮੈਨੇਜਰਾਂ ਨੂੰ ਆਪਣੇ ਰਜਿਸਟਰ ਕੰਪਲੀਟ ਕਰਨ ਦੇ ਹੁਕਮ ਜਾਰੀ ਕੀਤੇ।
ਇਹ ਵੈਸੇ ਤੇ ਰੂਟੀਨ ਦੀ ਚੈਕਿੰਗ ਆ। ਅਸੀਂ ਆਮ ਤੌਰ 'ਤੇ ਜਿਹੜੇ ਅ, ਦਰਬਾਰ ਸਾਹਿਬ ਦੇ ਆਸ-ਪਾਸ ਦੇ ਹੋਟਲ ਜਿਹੜੇ ਆ, ਇਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਹਾਂ, ਤਾਂ ਜੋ ਹੋਟਲਾਂ ਵਿੱਚ ਕੋਈ ਸਮਾਜ ਵਿਰੋਧੀ ਅਨਸਰ ਜਾਂ ਕ੍ਰਿਮੀਨਲ ਜਿਹੜੇ ਪੁਰਾਣੇ ਕੋਈ ਇੱਥੇ ਪਨਾਹ ਲੈ ਕੇ ਸ਼ਹਿਰ ਵਿੱਚ ਕੋਈ ਵਾਰਦਾਤ ਨਾ ਕਰ ਸਕਣ, ਕਿਉਂਕਿ ਇਹ ਨਵਾਂ ਸਾਲ ਵੀ ਆ ਰਿਹਾ ਵਾ ਅਤੇ ਟੂਰਿਸਟ ਵੀ ਬਹੁਤ ਜਿਹੜੇ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਆ ਰਹੇ ਨੇ, ਸ਼ਹੀਦਾਂ ਸਾਹਿਬ ਆ ਰਹੇ, ਜਲਿਆਂਵਾਲਾ ਬਾਗ ਆ ਰਹੇ ਨੇ। ਇਸ ਕਰਕੇ ਟੂਰਿਸਟ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹਾਂ ਅਤੇ ਸ਼ਹਿਰ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹਾਂ ਜਿਹੜਾ ਵਾ ਇਹ ਸਾਡੀ ਰੂਟੀਨ ਦੀ ਚੈਕਿੰਗ ਆ। ਅਸੀਂ ਦੋ ਤਿੰਨ ਦਿਨ ਬਾਅਦ ਜਿਹੜਾ ਹੋਟਲ ਦੀ ਚੈਕਿੰਗ ਅਕਸਰ ਕਰਦੇ ਰਹਿੰਦੇ ਹਾਂ ਕਿ ਕੋਈ ਕ੍ਰਿਮੀਨਲ ਵਿਅਕਤੀ ਕੋਈ ਇੱਥੇ ਪਨਾਹ ਨਾ ਲੈ ਸਕੇ ਹੋਟਲ 'ਚ।
ਸਰ, ਹੋਟਲ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਦਿਨ ਤਿਉਹਾਰ ਵਾਲੇ ਦਿਨ ਨਾਲ, ਕਿਉਂਕਿ ਨਵਾਂ ਸਾਲ ਵੀ ਆ ਰਿਹਾ, ਪੱਚੀ ਦਸੰਬਰ ਵੀ ਆ?
ਹੋਟਲਾਂ ਵਾਲਿਆਂ ਨੂੰ ਅਸੀਂ ਪਹਿਲਾਂ ਵੀ ਇਹਨਾਂ ਦੀ ਸਮੇਂ-ਸਮੇਂ 'ਤੇ ਮੀਟਿੰਗਾਂ ਕਰਦੇ ਰਹਿੰਦੇ ਹਾਂ। ਹੁਣ ਵੀ ਇਹਨਾਂ ਨੂੰ ਹਦਾਇਤ ਕੀਤੀ ਜਾਂਦੀ ਆ ਕਿ ਹੋਟਲ ਵਿੱਚ ਜਿਹੜਾ ਵੀ ਗੈਸਟ ਠਹਿਰਦਾ ਵਾ, ਉਹਦੀ ਪ੍ਰੋਪਰ ਰਜਿਸਟਰ ਵਿੱਚ ਐਂਟਰੀ ਕਰਨ, ਉਹਦਾ I D proof ਲੈਣ ਅਤੇ ਜੇਕਰ ਕੋਈ ਸ਼ੱਕੀ ਜਾਂ ਸ਼ੱਕ ਪੈਂਦਾ ਕਿਸੇ 'ਤੇ ਤਾਂ ਤੁਰੰਤ ਜਿਹੜਾ ਲੋਕਲ ਪੁਲਿਸ ਨੂੰ ਇਹਦੀ ਇਤਲਾਹ ਦੇਣ ਅਤੇ ਆਪਣਾ ਰਿਕਾਰਡ ਮੇਨਟੇਨ ਰੱਖਣ ਦੇ।
ਠੀਕ ਹੈ। ਹੋਟਲ ਦੀ ਚੈਕਿੰਗ ਦੌਰਾਨ ਕੋਈ ਸਰ ਅਣਪਛਾਤੇ ਬੰਦੇ ਜਾਂ ਫੜੇ ਗਏ ਜਾਂ ਕੋਈ ਸਾਹਮਣੇ ਆਇਆ ਕੁਛ?
ਅਜੇ ਚੈਕਿੰਗ ਚੱਲ ਰਹੀ ਆ। ਚੈਕਿੰਗ ਦੌਰਾਨ ਜੇ ਕੋਈ ਇਤਰਾਜ਼ਯੋਗ ਚੀਜ਼ ਮਿਲੀ ਜਾਂ ਕੋਈ ਜਿਹੜਾ ਕ੍ਰਿਮੀਨਲ ਵਿਅਕਤੀ ਕੋਈ ਫੜਿਆ ਗਿਆ ਤਾਂ ਉਸਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਏਗੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਉਹ ਅਪੀਲ ਕਰਦੇ ਵੀ ਪੁਲਿਸ ਉਹਨਾਂ ਦੀ ਸੁਰੱਖਿਆ ਲਈ ਚੌਵੀ ਘੰਟੇ ਦਿਨ ਰਾਤ ਪਹਿਰਾ ਦੇ ਰਹੀ ਹੈ। ਉਹ ਨਿਸ਼ਚਿੰਤ ਹੋ ਕੇ ਆਪਣੇ ਸ਼ਹਿਰ ਵਿੱਚ ਖਰੀਦੋ ਫਰੋਖਤ ਕਰਨ। ਟੂਰਿਸਟ ਜਿਹੜੇ ਆ ਰਹੇ ਉਹਨਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਪੁਲਿਸ ਉਹਨਾਂ ਦੇ ਨਾਲ ਹੈ। ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਉਹਨਾਂ ਨੂੰ ਨਜ਼ਰ ਆਉਂਦੀ ਹੈ ਤਾਂ ਤੁਰੰਤ ਉਸ ਦੀ ਇਤਲਾਹ ਕੰਟਰੋਲ ਰੂਮ 'ਤੇ ਦੇਣ ਜੀ।
ਦੋਸਤੋ, ਇਹ ਸਨ ਅੱਜ ਦੀਆਂ ਖਬਰਾਂ। ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ kulwantgill ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।